ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਦੱਸਣ ਲੱਗੇ ਹਾਂ ਜਿਨ੍ਹਾਂ ਲੋਕਾਂ ਨੂੰ ਨੈਕ ਦੇ ਵਿੱਚ ਪੇਨ ਰਹਿੰਦੀ ਹੈ ਜੀ, ਇਹ ਧੌਣ ਦੇ ਵਿੱਚ ਪੇਨ ਹੁੰਦੀ ਹੈਗੀ, ਉਹਨਾਂ ਲਈ ਤਿੰਨ ਚਾਰ ਐਕਸਰਸਾਈਜ਼ ਦੱਸਣ ਲੱਗੇ ਹਾਂ ਤੇ ਇਹਨਾਂ ਐਕਸਰਸਾਈਜ਼ ਨੂੰ ਪਲੀਜ਼ ਧਿਆਨ ਨਾਲ ਦੇਖਣਾ ਤੇ ਟਰਾਈ ਕਰਨਾ। ਸਭ ਤੋਂ ਪਹਿਲੀ ਐਕਸਰਸਾਈਜ਼ ਹੈ ਜੀ, ਇਸ ਤਰ੍ਹਾਂ ਹੈਡ ਨੂੰ ਤੁਸੀਂ ਫੜਨਾ ਤੇ ਇਸ ਤਰ੍ਹਾਂ ਇਹਨੂੰ ਸਟ੍ਰੈਚ ਕਰਨਾ ਜੀ। ਫਿਰ ਇਸ ਸਾਈਡ ਨੂੰ ਸਟ੍ਰੈਚ ਕਰਨਾ। ਫਿਰ ਤੁਸੀਂ ਅਗਲੀ ਐਕਸਰਸਾਈਜ਼ ਕਰਨੀ ਹੈ ਜੀ, ਇਸ ਤਰ੍ਹਾਂ ਖੜੇ ਹੋ ਜਾਣਾ ਤੇ ਗਰਦਨ ਨੂੰ ਰੋਟੇਟ ਕਰਨਾ ਜੀ ਤੁਸੀਂ। ਫਿਰ ਇਸ ਸਾਈਡ ਨੂੰ ਰੋਟੇਟ ਕਰਨਾ। ਫਿਰ ਅਗਲੀ ਐਕਸਰਸਾਈਜ਼ ਤੁਹਾਨੂੰ ਦੱਸਣ ਲੱਗੀ ਹਾਂ ਜੀ, ਇਸ ਤਰ੍ਹਾਂ ਇੱਕ ਕੱਪੜਾ ਲੈਣਾ। ਇਸ ਕੱਪੜੇ ਨੂੰ ਤੁਸੀਂ ਇਸ ਤਰ੍ਹਾਂ ਗਰਦਨ ਦੇ ਵਿੱਚ ਪਾਉਣਾ, ਬਾਹਾਂ ਨੂੰ ਅੱਗੇ ਵੱਲ ਨੂੰ ਖਿੱਚਣਾ ਤੇ ਧੌਣ ਨੂੰ ਪਿੱਛੇ ਵੱਲ ਕਰਨਾ। ਇਸ ਤਰ੍ਹਾਂ ਇਸ ਨੂੰ 2-3 ਸੈਕਿੰਡ ਲਈ ਹੋਲਡ ਰੱਖਣਾ। ਫਿਰ ਇਸ ਨੂੰ ਇਹ ਐਕਸਰਸਾਈਜ਼ ਨੂੰ ਤੁਸੀਂ ਅਗਰ ਦਿਨ ਵਿੱਚ 2 ਤੋਂ 3 ਵਾਰ ਕਰਦੇ ਹੋ ਤਾਂ ਤੁਹਾਡੇ ਗਰਦਨ ਦਾ ਜਿਹੜਾ ਪੇਨ ਉਹ ਚਲਾ ਜਾਊਗਾ ਤੇ ਐਕਸਰਸਾਈਜ਼ ਨੂੰ ਫੋਲੋ ਕਰਨਾ।